ਰਿਹਾ ਆਪਣੇ ਆ ਬੈਕ ਸਾਈਡ ਕੋਠੀਆਂ ਵੱਲੋਂ ਆਉਂਦਿਆਂ ਸਾਰੀ ਆਹ ਰੋਡ ਆ ਜੀ ਪਰੇ, ਤੇ ਲਾਗੇ ਮੱਕੀ ਮੁੱਕੀ ਲੱਗੀ ਹੋਈ ਆ। ਤੇ ਇਧਰ ਬੈਕ ਸਾਈਡ ਤੇ ਜੀ ਰਾਤੀ ਚੋਰਾਂ ਨੇ ਕੰਧ ਪਾੜਤੀ। ਹਾਂਜੀ, ਅੱਜ ਤਰੀਕ ਹੈਗੀ ਆ ਤੇਈ ਤੇਈ ਪੰਜ ਦੋ ਹਜ਼ਾਰ ਪੱਚੀ ਜੀ।
ਹਾਂ।
ਕੱਲ੍ਹ ਇਹ ਬਾਈ ਤਰੀਕ ਨੂੰ ਜਿੱਦਾਂ ਰਾਤ ਨੂੰ ਪਾੜੀ ਆ ਕੰਧ ਇਹ। ਤੇ ਆਹ ਦੇਖੋ, ਚੋਰਾਂ ਨੇ ਪਹਿਲਾਂ ਤੇ ਥੱਲਿਓਂ ਜਿੱਦਾਂ ਕੱਢਣੀ ਸ਼ੁਰੂ ਕੀਤੀ ਕੰਧ, ਤੇ ਚੋਰਾਂ ਨੂੰ ਬਾਅਦ ਚ ਕਿਸੇ ਚੋਰ ਨੂੰ ਲੱਗਾ ਉਹ ਪਤਾ ਵੀ ਇੱਥੇ ਤੇ ਤੇਗਾ ਉੱਤੇ ਆ ਜਾਣਾ, ਤੇ ਤੇਗਾ ਭਰਿਆ ਹੋਇਆ, ਤੇ ਉਹਨਾਂ ਨੇ ਫਿਰ ਇੱਥੋਂ ਸਟਾਰਟ ਕੀਤੀ ਉੱਤੋਂ। ਹਾਂਜੀ, ਇੱਥੋਂ ਕੱਢੀ ਤੇ ਗਾੜੀ ਸੰਦੂਕ ਆ ਗਿਆ। ਸੰਦੂਕ ਤੋਂ ਬਾਅਦ ਵਿੱਚ ਫਿਰ ਇਹ ਗਾੜੀ ਗਏ ਆ, ਤੇ ਗਾੜੀਓਂ ਫਿਰ ਉਹਨਾਂ ਨੂੰ ਲੱਗਾ ਪਤਾ ਵੀ ਪੇਟੀ ਆ ਗਈ ਆ। ਪੇਟੀ ਸੀ ਉਹ ਅਸੀਂ ਕੀਤੀ ਨਾਲ ਸਾਈਡ ਤੇ ਕੀਤੀ ਆ, ਕੰਧ ਕੁੰਧ ਕਰਨ ਲੱਗੇ ਸੀਗੇ। ਤੇ ਫਿਰ ਉਸ ਤੋਂ ਬਾਅਦ ਚ ਉਹਨਾਂ ਤਾਂ ਉੱਤੋਂ ਤੱਕ ਕੱਢੀ ਆ, ਤੇ ਉਸ ਤੋਂ ਬਾਅਦ ਚ ਅੰਦਰ ਐਂਟਰ ਹੋਏ ਆ ਜੀ। ਤੇ ਆਹ ਮੁੰਡਾ ਘਰ ਦਾ ਮਾਲਕ ਆ ਤੇ ਬੇਟਾ ਉਹਨਾਂ ਦਾ। ਤੇ ਤੁਹਾਨੂੰ ਵੀਰੇ ਪਤਾ ਨਹੀਂ ਲੱਗਾ ਜਿੱਦਾਂ ਰਾਤ ਨੂੰ ਤੁਹਾਡੇ ਘਰੇ ਜਿੱਦਾਂ ਆਏ ਆ?
ਨਹੀਂ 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 ਭਾਜੀ।
ਅੱਛਾ, ਰਾਤ ਨੂੰ ਕੋਈ ਹਲਚਲ, ਕੋਈ ਘਰੇ ਖੜਾਕ ਹੋਵੇ?
ਨਹੀਂ
ਐਡੀ ਕੰਧ ਛੈਣੀ ਤੁਹਾਡੇ ਤੋਂ ਬਿਨਾਂ ਤੇ ਪਾੜੀ ਨਹੀਂ ਜਾਣੀ।
ਨਹੀਂ ਨਹੀਂ ਖੜਾਕ ਨਹੀਂ ਆਇਆ ਭਾਜੀ।
ਕੋਈ ਖੜਾਕ ਨਹੀਂ ਆਇਆ?
ਨਹੀਂ ਨਹੀਂ।
ਅੱਛਾ, ਤੇ ਅੰਦਰ ਆ ਮਾੜਾ ਜਿਹਾ ਤੁਹਾਨੂੰ ਅੰਦਰ ਦਾ ਵੀ ਭਾਜੀ ਦਿਖਾਉਣੇ ਦ੍ਰਿਸ਼ ਆ। ਮਾੜਾ ਜਿਹਾ ਅੰਦਰ ਕੀ ਹੋਇਆ, ਇਹਨਾਂ ਕੀ ਕੀਤਾ ਅੰਦਰ। ਪਰੇ ਕਰ ਦੇ ਆ ਬਾਲਟੀ ਵੀ ਪਰੇ, ਉਧਰ ਪਿੱਛੇ ਕਰ ਦੇ। ਹਾਂਜੀ, ਦੇਖੋ ਜੀ ਕੰਧ ਉੱਚੀ, ਦੇਖੋ ਉੱਚੀ ਤਾਂ ਨੂੰ ਕਿੰਨੀ ਆ। ਥੱਲੇ ਥੱਲੇ ਕੋਈ ਪੂਰਾ ਜੁਗਾੜ ਕਰਕੇ ਆਏ ਸੀ, ਜਿੱਦਾਂ ਥੱਲੇ ਰੱਖਣ ਨੂੰ ਵੀ ਚੀਜ਼ ਲੈ ਕੇ ਆਏ, ਇੱਟਾਂ ਉੱਟਾਂ ਦੇ ਚੱਕੇ 'ਚ ਅਸੀਂ ਲਾਏ, ਇੱਧਰ ਲਵਾਏ ਆ। ਹਾਂਜੀ, ਆ ਜੀ ਕਮਰਿਆਂ 'ਚ ਸਮਾਨ ਪਿਆ ਨਾ, ਖਲਾਰਾ ਪਾਇਆ ਹੋਇਆ ਜੀ, ਜਿੰਦੇ ਜਿੰਦੇ ਤੋੜੇ ਹੋਏ ਸੀਗੇ। ਹਾਂਜੀ, ਤੇ ਉਸ ਤੋਂ ਬਾਅਦ ਵਿੱਚ ਇਧਰ ਆ ਕਮਰੇ ਦੇ ਛੋਟੇ ਬੂਹੇ ਨੂੰ ਵੀ ਇਹਨਾਂ ਨੇ ਅੰਦਰੋਂ ਲੋਕ ਲਾ ਕੇ ਸੰਦੂਕ ਵਗੈਰਾ ਕੋਈ ਮੰਜੇ ਮੁੰਜੇ ਕਰਤੇ ਸੀ ਨਾਲ ਵੀ ਅੰਦਰੋਂ ਕੋਈ ਆਵੇ ਨਾ ਪਰਲੇ ਬੰਨਿਓ। ਹਾਂਜੀ, ਆਹ ਸਮਾਨ ਆ। ਅੰਕਲ ਜੀ ਆ ਗਏ। ਅੰਕਲ ਜੀ, ਕਿੱਦਾਂ ਕਦੋਂ ਕੁ ਹੋਈ ਚੋਰੀ ਜਿੱਦਾਂ ਰਾਤ ਨੂੰ, ਕੋਈ ਆਈਡੀਆ ਤੁਹਾਨੂੰ ਵੀ ਕੋਈ ਖੜਾਕ ਖੜੂਕ ਵਗੈਰਾ? ਪਰ ਤੁਸੀਂ ਤਾਂ ਸ਼ਹਿਰ ਰਹਿੰਦੇ ਹਨਾ ਉੱਦਾਂ।
ਬਾਰਾਂ ਵਜੇ, ਸਾਢੇ ਬਾਰਾਂ।
ਸਾਢੇ ਬਾਰਾਂ ਵਜੇ, ਸਾਢੇ ਬਾਰਾਂ ਵਜੇ ਹੋਈ ਭਾਜੀ ਚੋਰੀ। ਤੇ ਉਸ ਤੋਂ ਬਾਅਦ ਵਿੱਚ ਤਾਂ ਇੱਧਰ ਕੈਮਰੇ ਜਿਹੜੇ, ਕੈਮਰਿਆਂ ਦੇ ਵਿੱਚ ਕੁਛ ਨਹੀਂ?
ਨਹੀਂ ਨਹੀਂ, ਕੁਛ ਨਹੀਂ ਆਇਆ।
ਠੀਕ ਆ।
ਹੁਣ ਦਿਨ ਵਾਲੇ ਹੀ, ਰਾਤ ਵਾਲੇ ਹੈ ਨਹੀਂ।
ਹਾਂਜੀ ਹਾਂਜੀ ਹਾਂਜੀ।
ਹੂੰ।
ਤੇ ਲਓ ਜੀ, ਅਸੀਂ ਤੇ ਚਲੋ ਮੇਰਾ ਵੀਰ ਹਰ ਇੱਕ ਨੂੰ ਇਹੀ ਕਹਿਣਾ ਚਾਹੁੰਦੇ ਹਾਂ, ਆਪੋ ਆਪਣੇ ਘਰਾਂ ਦਾ ਖਿਆਲ ਰੱਖੋ, ਤੇ ਬਾਕੀ ਚਲੋ ਜੋ ਹੋਣਾ ਸੀ।